ਹਾਂਜੀ ਦੋਸਤੋ, ਆਪਾਂ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ ਕਿ ਆਪਣੀ ਗੱਡੀ ਦੇ SPARK PLUG ਕਿਵੇਂ ਚੇਂਜ ਕਰ ਸਕਦੇ ਹਾਂ। So let's get started. ਸੋ ਵੀਰੇ, SPARK PLUG ਆਪਾਂ ਚੇਂਜ ਕਰਨ ਲੱਗੇ ਹਾਂ, ਪਰ ਆਪਾਂ ਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਕਿ SPARK PLUG ਆਪਾਂ ਕਿਉਂ ਚੇਂਜ ਕਰਦੇ ਹਾਂ। ਦੇਖੋ, ਜਦੋਂ ਗੱਡੀ ਤੁਹਾਡੀ ਜ਼ਿਆਦਾ ਤੇਲ ਖਾਣ ਲੱਗ ਜਾਂਦੀ ਆ, ਉਦੋਂ ਆਪਾਂ ਨੂੰ ਲੋੜ ਪੈਂਦੀ SPARK PLUG change ਕਰਨ ਦੀ। ਕਾਲੇ ਹੋ ਜਾਂਦੇ ਆ, ਲੱਖ 1.5 ਲੱਖ ਕਿਲੋਮੀਟਰ ਤੱਕ ਕਰਾ ਲੈਣੇ ਚਾਹੀਦੇ ਚੇਂਜ। ਆਹ ਮੇਰੇ ਕੋਲ ਚੈਂਪੀਅਨ ਦੇ 4 SPARK PLUG ਆ। ਇਹ 4 ਇਸ ਕਰਕੇ ਆ ਕਿਉਂਕਿ ਮੇਰੀ ਗੱਡੀ 4 ਸਿਲੰਡਰ ਆ। ਜਿੰਨੇ ਸਿਲੰਡਰ ਤੁਹਾਡੀ ਗੱਡੀ ਆ, ਉਨੇ ਹੀ SPARK PLUG ਤੁਹਾਨੂੰ ਚਾਹੀਦੇ ਹੁੰਦੇ ਆ। ਸੋ ਇਹਦੇ ਲਈ ਕੋਈ ਬ੍ਰਾਂਡ ਸੁਜੈਸਟਡ ਨਹੀਂ ਹੈਗਾ, ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਆ, ਚੈਂਪੀਅਨ ਦੇ, ਬੋਸ਼ ਦੇ, ਬਟ ਰਿਕਮੈਂਡਡ ਵੈਸੇ ਇਹ ਹੁੰਦਾ ਵਾ ਕਿ ਜਿਹੜੇ ਤੁਹਾਡੇ ਯੂਜ਼ਰ ਮੈਨੂਅਲ 'ਤੇ ਲਿਖਿਆ ਉਹੀ ਤੁਸੀਂ ਯੂਜ਼ ਕਰੋ। ਆਹ ਮੈਂ ਮਾਰਕੀਟ ਤੋਂ ਲਏ ਸੀਗੇ, 130 ਕੁ ਡਾਲਰ ਦੇ ਮੈਨੂੰ ਜਿਹੜੇ ਮਿਲ ਗਏ ਸੀਗੇ ਵਧੀਆ ਪ੍ਰਾਈਸ 'ਤੇ। ਅਤੇ ਇਹ ਮੈਂ ਆਪਣਾ ਇਹ ਤੁਸੀਂ ਔਨਲਾਈਨ ਜਾਂ ਵਾਲਮਾਰਟ ਤੋਂ ਜਾਂ ਤੁਸੀਂ ਕੈਨੇਡੀਅਨ ਟਾਇਰ ਤੋਂ ਈਜ਼ੀਲੀ ਲੈ ਕੇ ਜਾ ਸਕਦੇ ਆ। ਇੱਕ ਤੁਹਾਨੂੰ ਟੂਲ ਚਾਹੀਦਾ ਆਹ, ਇਹ ਹੈਗਾ 16 mm spark plug socket. Spark plug ਨੂੰ ਕੱਢਣ ਦੇ ਲਈ ਇਹ ਸੋਕਟ ਯੂਜ਼ ਹੁੰਦਾ। ਅਤੇ ਇੱਕ ਤੁਹਾਨੂੰ ਆਹ ਕਿੱਟ ਚਾਹੀਦੀ ਆ ਨਟ ਬੋਲਟ ਜੇ ਖੋਲ੍ਹਣ ਲਈ ਗੱਡੀ ਦੇ, ਜਿੱਦਾਂ ਵੱਖਰੇ ਵੱਖਰੇ ਹੁੰਦੇ ਆ। ਘਰਾਂ ਦੇ ਕੰਮ 'ਚ ਵੀ ਇਹ ਜਿਹੜੀ ਯੂਜ਼ ਹੋ ਜਾਂਦੀ ਆ। ਇਹ ਵੀ ਕੋਈ ਇੰਨੀ ਮਹਿੰਗੀ ਨਹੀਂ ਹੈਗੀ, ਕੋਈ ਸਸਤੀ ਆ, 10-12 ਡਾਲਰ, 15 ਡਾਲਰ ਤੱਕ ਤੁਹਾਨੂੰ ਵਾਲਮਾਰਟ ਤੋਂ ਈਜ਼ੀਲੀ ਮਿਲ ਜਾਣੀ ਆ। ਠੀਕ ਆ ਵੀਰੇ। ਸੋ SPARK PLUG ਨੂੰ ਚੇਂਜ ਕਰਨ ਦਾ ਜਿਹੜਾ ਟਾਈਮ ਆ ਬਿਲਕੁਲ ਘੱਟ ਆ, ਅੱਧਾ ਪੌਣਾ ਘੰਟਾ ਲੱਗਦਾ। ਐਵੇਂ ਆਪਾਂ ਬਾਹਰ ਚਲੇ ਜਾਂਦੇ ਹਾਂ, ਬਾਹਰੋਂ ਬਹੁਤ ਜ਼ਿਆਦਾ ਕੋਸਟ ਲੱਗ ਜਾਂਦੀ ਆ, 300 350 ਦਿਹਾੜੀ ਦੂੜੀ ਪਾ ਕੇ ਉਹ ਬਣਾ ਲੈਂਦੇ ਆ। ਅਤੇ ਮੈਂ ਚਾਹੁੰਦਾ ਕਿ ਤੁਸੀਂ ਥੋੜ੍ਹੇ ਆਪ ਸਮਾਨ ਲਿਆਓ ਅਤੇ ਵਧੀਆ ਤੁਸੀਂ ਆਪਣੇ ਪੈਸੇ ਪੋਕਟ 'ਚ ਪਾ ਸਕਦੇ ਆ। ਸਭ ਤੋਂ ਪਹਿਲਾਂ ਆਹ ਜਿਹੜਾ ਇੰਜਨ ਦਾ ਕਵਰ ਆ, ਇਹਨੂੰ ਆਪਾਂ ਖੋਲ੍ਹਣਾ ਇੱਦਾਂ ਥੱਲੋਂ ਹੱਥ ਜਿਹਾ ਪਾ ਕੇ ਅਤੇ ਇੱਦਾਂ ਬਸ ਖਿੱਚ ਦੇਣਾ ਤਾਂਹ ਨੂੰ। ਆਹ ਜਿਹੜਾ ਆਪਣਾ ਹੈਗਾ 1, 1, 2, 3 ਅਤੇ 4, ਇਹ 4 ਇਗਨੀਸ਼ਨ ਕੋਇਲਾਂ ਹੈਗੀਆਂ ਵਾ। ਇਹਨਾਂ ਇਗਨੀਸ਼ਨ ਕੋਇਲ ਦੇ ਨਾਲ ਤੁਸੀਂ ਉਹ ਦਿਖ ਰਹੇ ਆ ਨਟ ਲੱਗੇ ਆ। ਨਟਾਂ ਨੂੰ ਆਪਾਂ ਅਨਲੋਕ ਕਰਨਾ ਹੁੰਦਾ, ਖੋਲ੍ਹਣਾ ਹੁੰਦਾ। 1, 2, 3 ਅਤੇ 4 ਆ ਦੇਖੋ। ਅਤੇ ਉਹ ਮੈਂ ਇੱਕ ਆਲਰੇਡੀ ਲਾਸਟ 'ਤੇ ਜਿਹੜਾ ਹੈਗਾ ਉਹਦਾ ਇੱਕ ਨਟ ਜਿਹਾ ਖੋਲ੍ਹਿਆ ਹੋਇਆ ਤੁਹਾਨੂੰ ਦਿਖਾਉਣ ਲਈ। ਇੱਦਾਂ ਬਸ ਇਹਨੂੰ ਘੁਮਾ ਕੇ ਖੋਲ੍ਹ ਦੇਣਾ, ਉਹ ਟੂਲ ਜਿਹਾ ਯੂਜ਼ ਕਰਕੇ। ਇਹਨੂੰ ਰੱਖ ਲਓ ਸਾਈਡ 'ਤੇ, ਕਿਤੇ ਗਵਾਚ ਗੁਚ ਨਾ ਜਾਵੇ, ਡਿੱਗ ਜਾਂਦਾ ਹੁੰਦਾ ਕਈ ਵਾਰੀ ਇੰਜਨ 'ਚ, ਪਤਾ ਨਹੀਂ ਲੱਗਦਾ ਕਿੱਥੇ ਚਲ ਗਿਆ। ਅਤੇ ਉਸ ਤੋਂ ਬਾਅਦ ਇਹਦੇ ਨਾਲ ਨਾ ਇਗਨੀਸ਼ਨ ਕੋਇਲ ਦੇ ਨਾਲ ਆਹ ਦੇਖੋ ਆਹ ਲੱਗਾ ਹੁੰਦਾ, ਸੋਕਟ ਜਿਹੇ ਲੱਗੇ ਹੁੰਦੇ ਆ, ਜਿੱਦਾਂ USB ਜਿਹੀ ਹੁੰਦੀ ਆ ਉਸ ਵਾਂਗੂ ਦਿਖਦੇ ਆ। ਇਹ ਹਰ ਇੱਕ ਇਗਨੀਸ਼ਨ ਕੋਇਲ ਦਾ ਤੁਸੀਂ ਲਾ ਲੈਣਾ। ਇਹਨੂੰ ਲਾਉਣ ਦਾ ਬਹੁਤ, ਮਤਲਬ ਅਨਪਲੱਗ ਕਰਨ ਦਾ ਬਹੁਤ ਸੌਖਾ ਤਰੀਕਾ। ਇਹਦੇ ਨਾਲ ਇੱਕ ਬਟਨ ਜਿਹਾ ਲੱਗਾ ਹੁੰਦਾ ਛੋਟਾ ਜਿਹਾ, ਆਵੇ ਆਹ ਵਾਲਾ, ਇਹ ਇੱਦਾਂ ਲੌਕ ਹੁੰਦਾ ਅੰਦਰ ਨੂੰ, ਹੈ ਨਾ। ਅਤੇ ਇਹਨੂੰ ਅਨਲੌਕ ਕਰਨ ਲਈ ਬਸ ਇੱਦਾਂ ਨਹੁੰ ਜਿਹਾ ਪਾ ਕੇ ਅਤੇ ਇਹਨੂੰ ਪਿੱਛੇ ਇੱਦਾਂ ਖਿੱਚ ਦੇਣਾ। ਅਤੇ ਜਦੋਂ ਤੁਸੀਂ ਇਹਨੂੰ ਖਿੱਚੋਗੇ ਤਾਂ ਇਹ ਆਪਣਾ ਬਾਹਰ ਜਿਹਨੂੰ ਇੱਦਾਂ ਕਰਕੇ ਆ ਜਾਣਾ, ਦੇਖੋ। ਅਤੇ ਉਸ ਤੋਂ ਬਾਅਦ ਆਹ ਦੋ ਹੱਥ ਜਿਹਾ ਪਾ ਕੇ ਇੱਦਾਂ ਖਿੱਚ ਦੇਣਾ। ਕਈ ਵਾਰੀ ਫਿਰ ਬਹੁਤ ਜ਼ਿਆਦਾ ਲੱਗਦਾ ਜ਼ੋਰ ਜਿਹਾ, ਕਿਉਂਕਿ ਆਪਾਂ ਖੋਲ੍ਹਦੇ ਨਹੀਂ ਨਾ ਇਹਨੂੰ ਰੈਗੂਲਰਲੀ। ਸਾਰੇ ਇੱਦਾਂ ਇਗਨੀਸ਼ਨ ਕੋਇਲ ਦੇ ਖੋਲ੍ਹ ਕੇ ਤਾਰ ਜਿਹੀ ਨੂੰ ਕਰ ਦੇਣਾ ਸਾਈਡ 'ਤੇ, ਸੇਫੈਸਟ ਸਾਈਡ 'ਤੇ। ਅਤੇ ਉਸ ਤੋਂ ਬਾਅਦ ਆਹ ਹੱਥ ਜਿਹਾ ਪਾ ਕੇ, ਨਟ ਆਪਾਂ ਆਲਰੇਡੀ ਖੋਲ੍ਹਤਾ, ਅਤੇ ਇਹਨੂੰ ਇੱਦਾਂ ਬਸ ਹੱਥ ਪਾ ਕੇ ਅਤੇ ਇੱਦਾਂ ਜਿਹੜੀ ਕੋਇਲ ਹੁੰਦੀ ਆ, ਇਹਨੂੰ ਕੱਢ ਕੇ ਰੱਖ ਲੈਣਾ ਬਾਹਰ। ਇਹਨੂੰ ਸਾਫ਼ ਸੂਫ ਕਰ ਲਓ, ਕੱਪੜਾ ਕੁਪੜਾ ਮਾਰ ਲਓ, ਕਿਉਂਕਿ ਇਹ ਆਪਾਂ ਇੰਨੀ ਜਲਦੀ ਨਹੀਂ ਇਹਨੂੰ ਖੋਲ੍ਹਦੇ ਹੈ ਨਾ, 1.5 ਲੱਖ ਕਿਲੋਮੀਟਰ ਗੱਡੀ ਚਲਾ ਕੇ ਫਿਰ ਖੋਲ੍ਹਦੇ ਹਾਂ, ਤਾਂ ਮੌਕਾ ਮਿਲਦਾ ਆਪਾਂ ਇਹਨੂੰ ਸਾਫ਼ ਸਫਾਈ ਕਰ ਲਓ। ਤਾਂ ਇੱਕ ਇੱਕ ਕਰਕੇ ਇਹਨੂੰ ਚੇਂਜ ਕਰੋ, ਕਿਉਂਕਿ ਜੇ ਸਾਰੀਆਂ ਇਕੱਠੀਆਂ ਖੋਲ੍ਹਤੀਆਂ, ਉਹ 'ਚ ਘੱਟਾ ਮਿੱਟੀ ਪੈ ਗਿਆ ਤਾਂ ਉਹ ਵੀ ਇੱਕ ਪ੍ਰੋਬਲਮ ਦਾ ਬਣ ਸਕਦੀ ਹੈ ਨਾ ਕਾਰਨ। ਆਹ ਹੁਣ ਸੋਕਟ ਆ ਇਹ, ਹੁਣ ਉਹ ਜਿਹੜੀ ਆਪਾਂ ਇਗਨੀਸ਼ਨ ਕੋਇਲ ਖੋਲ੍ਹੀ ਆ, ਉਹਨੂੰ ਖੋਲ੍ਹ ਕੇ ਉਹਦੇ ਅੰਦਰ ਲੱਗਾ ਹੁੰਦਾ ਇੱਦਾਂ ਦਾ ਪਲੱਗ ਜਿਹਾ, SPARK PLUG, ਉਹਦੀਆਂ ਚੂੜੀਆਂ ਜਿਹੀਆਂ ਹੁੰਦੀਆਂ। ਬਸ ਉਹ ਜਿਹੜੀ ਥੱਲੇ ਸੋਕਟ ਦੱਸੀ ਆ, ਉਹਨੂੰ ਵਿੱਚ ਪਾ ਕੇ ਅਤੇ ਉਹਨੂੰ ਘੁਮਾ ਕੇ ਅਤੇ ਬਸ ਖੋਲ੍ਹ ਲੈਣਾ ਹੁੰਦਾ। ਉਹ ਮੋਰੀ ਜਿਹੀ ਦਿਖਣ ਦੀ ਆ ਤੁਹਾਨੂੰ ਇਗਨੀਸ਼ਨ ਕੋਇਲ ਦੇ ਵਿੱਚ, ਇੱਦਾਂ ਬਸ ਪਾ ਕੇ ਅਤੇ ਇਹਨੂੰ ਇੱਦਾਂ ਟਵਿਸਟ ਕਰਕੇ, ਉਹ ਦੇਖੋ SPARK PLUG ਦਿਖ ਰਿਹਾ ਵਿੱਚ ਪੁਰਾਣਾ। ਇਹਨੂੰ ਇੱਦਾਂ ਇੱਕ ਹੱਥ ਨਾਲ ਮੇਰੇ ਕੋਲ ਖੁੱਲ੍ਹੀ ਨਹੀਂ, ਮੈਂ ਵੀਡੀਓ ਪੌਜ਼ ਕੀਤੀ। ਅਤੇ ਉੱਧਰ ਬਾਅਦ ਅੰਕਲ ਆ ਗਏ ਸਾਡੇ, ਘਰ ਦੇ ਲਾਗੇ ਰਹਿੰਦੇ, ਉਹ ਕਹਿੰਦੇ ਮੈਂ ਹੈਲਪ ਕਰਾ ਦਿੰਦਾ। ਉਹਨਾਂ ਨੇ ਫਿਰ ਕੱਢ ਦਿੱਤਾ ਆਪਣਾ SPARK PLUG. ਆਹ ਦੇਖੋ ਪੁਰਾਣਾ ਵਾ, ਉਹ ਨਵਾਂ। ਪੁਰਾਣੇ ਦੇਖੋ ਕਾਲਾ ਜਿਹਾ ਹੋ ਗਿਆ ਸੀ, ਹੈ ਨਾ। ਅਤੇ ਇੱਦਾਂ ਹੀ ਬਸ ਆਪਾਂ ਕਰ ਕਰਕੇ ਸਾਰੇ ਜਿਹੜੇ ਹੈਗੇ ਆ ਉਹਦੇ ਨਟ ਖੋਲ੍ਹ ਕੇ, ਇਗਨੀਸ਼ਨ ਕੋਇਲ ਕੱਢ ਕੇ, ਪੁਰਾਣਾ ਬਸ ਇਹਦੇ ਨਾਲ ਕੱਢ ਲੈਣਾ ਅਤੇ ਨਵਾਂ ਉਹਦੇ ਵਿੱਚ ਇੱਦਾਂ ਫਸਾ ਕੇ ਅਤੇ ਉਹਨੂੰ ਬਸ ਘੁਮਾ ਕੇ ਅਤੇ ਨਟ ਨੂੰ ਵਿੱਚ ਫਿਕਸ ਕਰ ਦੇਣੇ spark plug. So that's it. ਅਤੇ ਵੈਦਰ ਵੀ ਅੱਜ ਬਹੁਤ ਸੋਹਣਾ ਸੀ, ਵਧੀਆ ਅਸੀਂ ਕੰਮ ਵੀ ਕਰ ਲਿਆ ਅਤੇ ਥੋੜ੍ਹਾ ਜਿਹਾ ਗੱਡੀ ਦਾ ਕੰਮ ਵੀ ਹੋ ਗਿਆ। ਅਤੇ ਆਹ ਕਵਰ ਜਿਹਾ ਉੱਪਰ ਲਾ ਕੇ ਅਤੇ ਬਸ ਇੱਦਾਂ ਮੁੱਕੀਆਂ ਜਿਹੀਆਂ ਮਾਰ ਦੇਣੀਆਂ, that's it. ਸੋ ਇਹੀ ਆ ਬਸ, ਜ਼ਿਆਦਾ ਪੰਗਾ ਨਹੀਂ ਹੈਗਾ। ਅਤੇ ਉਸ ਤੋਂ ਬਾਅਦ ਕੋਈ ਹੋਰ ਤੁਹਾਨੂੰ ਵੀਡੀਓ ਚਾਹੀਦੀ ਆ, ਕੋਈ ਆਇਲ ਚੇਂਜ ਕਿੱਦਾਂ ਕਰਨਾ, ਬੇਸਿਕ ਚੀਜ਼ਾਂ, ਮੈਂ ਜਿੰਨਾ ਕੁ ਮੈਨੂੰ ਪਤਾ ਮੈਂ ਉਹ ਚੀਜ਼ਾਂ ਲੈ ਕੇ ਆਊਂਗਾ। ਅਤੇ ਆਪਾਂ ਚੈਨਲ ਨਵਾਂ ਬਣਾਇਆ, ਸਾਡਾ ਪਹਿਲਾ ਵਲੋਗ ਆ, ਇਹਨੂੰ ਲਾਈਕ ਕਰੋ, ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਲਿਓ ਮੇਰੇ ਚੈਨਲ ਨੂੰ। ਆਪਾਂ ਹੋਰ ਵੀ ਕੰਟੈਂਟ ਲੈ ਕੇ ਆਵਾਂਗੇ ਬਹੁਤ ਵਧੀਆ ਵਧੀਆ। ਅਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।